ਇਸ ਚੈਨਲ ਨੂੰ ਦੇਖਣ ਸੁਣਨ ਵਾਲੇ ਸਮੂਹ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਸ਼ ਕੌਰ ਗਰੇਵਾਲ, ਤੁਹਾਡੀ ਆਪਣੀ ਜਾਣੀ ਪਛਾਣੀ ਲੇਖਿਕਾ। ਸਭ ਤੋਂ ਪਹਿਲਾਂ ਆਪ ਸਭ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਜੀ। ਇਸੇ ਮੌਕੇ ਇੱਕ ਕਵਿਤਾ ਲਿਖੀ ਸੀ, ਉਹੀ ਆਪ ਜੀ ਦੇ ਨਾਲ ਸਾਂਝੀ ਕਰ ਰਹੀ ਹਾਂ ਜੀ। ਗੁਰੂ ਮਾਨਿਓ ਗ੍ਰੰਥ ਕਬਿੱਤ ਛੰਦ 'ਚ ਹੈ। ਜੋਤ ਗੁਰਾਂ ਦਸਾਂ ਵਾਲੀ ਸ਼ਬਦ ਸਰੂਪ ਜਿਹਦਾ, ਜੋਤ ਗੁਰਾਂ ਦਸਾਂ ਵਾਲੀ ਸ਼ਬਦ ਸਰੂਪ ਜਿਹਦਾ, ਹਾਜ਼ਰਾ ਹਜੂਰ ਹੈ ਆਪ ਗੁਰੂ ਗ੍ਰੰਥ ਸਾਹਿਬ। ਜੋਤ ਗੁਰਾਂ ਦਸਾਂ ਵਾਲੀ ਸ਼ਬਦ ਸਰੂਪ ਜਿਹਦਾ, ਹਾਜ਼ਰਾ ਹਜੂਰ ਹੈ ਆਪ ਗੁਰੂ ਗ੍ਰੰਥ ਸਾਹਿਬ। ਚਾਨਣ ਮੁਨਾਰਾ ਜਿਹੜਾ ਭਟਕੇ ਮੁਸਾਫਰਾਂ ਲਈ, ਚਾਨਣ ਮੁਨਾਰਾ ਜਿਹੜਾ ਭਟਕੇ ਮੁਸਾਫਰਾਂ ਲਈ, ਰੱਬੀ ਜਿਹਦਾ ਨੂਰ ਹੈ ਆਪ ਗੁਰੂ ਗ੍ਰੰਥ ਸਾਹਿਬ। ਨਾਮ ਖੁਮਾਰੀ ਵਾਲਾ ਨਸ਼ਾ ਜਿਹੜਾ ਚਾੜ੍ਹ ਦੇਵੇ, ਨਾਮ ਖੁਮਾਰੀ ਵਾਲਾ ਨਸ਼ਾ ਜਿਹੜਾ ਚਾੜ੍ਹ ਦੇਵੇ, ਸੱਚ ਦਾ ਸਰੂਰ ਹੈ ਆਪ ਗੁਰੂ ਗ੍ਰੰਥ ਸਾਹਿਬ। ਗਿਆਨ ਵਾਲੇ ਦੀਪ ਜਿਹੜਾ ਦਿਲਾਂ 'ਚ ਜਗਾ ਦੇਵੇ, ਗਿਆਨ ਵਾਲੇ ਦੀਪ ਜਿਹੜਾ ਦਿਲਾਂ 'ਚ ਜਗਾ ਦੇਵੇ, ਰਹਿਮਤਾਂ ਦਾ ਬੂਰ ਹੈ ਆਪ ਗੁਰੂ ਗ੍ਰੰਥ ਸਾਹਿਬ, ਰਹਿਮਤਾਂ ਦਾ ਬੂਰ ਹੈ ਆਪ ਗੁਰੂ ਗ੍ਰੰਥ ਸਾਹਿਬ। ਅਗਲਾ ਬੰਦ ਹੈ ਜੀ। ਜਪਜੀ ਦੀ ਬਾਣੀ ਕੁੱਲ ਜ਼ਿੰਦਗੀ ਦੇ ਭੇਦ ਦੱਸੇ। ਜਪਜੀ ਸਾਹਿਬ ਦੇ ਵਿੱਚ ਸਾਰਾ ਗੁਰੂ ਸਾਹਿਬ ਨੇ ਦੱਸਿਆ ਕੀ ਅਸੀਂ ਕਰਨਾ ਤੇ ਰਹਿਰਾਸ ਸਾਹਿਬ ਵਿੱਚ ਹੈ ਕਿ ਡੋਂਟਸ, ਕੀ ਅਸੀਂ ਨਹੀਂ ਕਰਨਾ। ਜਪਜੀ ਦੀ ਬਾਣੀ ਕੁੱਲ ਜ਼ਿੰਦਗੀ ਦੇ ਭੇਦ ਦੱਸੇ, ਆਸਾ ਜੀ ਦੀ ਵਾਰ ਸਾਨੂੰ ਬੜਾ ਸਮਝਾਉਂਦੀ। ਆਸਾ ਜੀ ਦੀ ਵਾਰ 'ਚ ਸਾਰਾ ਦੱਸਿਆ ਗਿਆ ਕਿ ਕੀ ਅਸੀਂ ਨਹੀਂ ਕਰਨਾ। ਜਪਜੀ ਦੀ ਬਾਣੀ ਕੁੱਲ ਜ਼ਿੰਦਗੀ ਦੇ ਭੇਦ ਦੱਸੇ, ਆਸਾ ਜੀ ਦੀ ਵਾਰ ਸਾਨੂੰ ਬੜਾ ਸਮਝਾਉਂਦੀ। ਰਹਿਰਾਸ ਰਾਸ ਕਰੇ ਜੱਗ ਵਾਲੇ ਕਾਰਜਾਂ ਨੂੰ, ਰਹਿਰਾਸ ਰਾਸ ਕਰੇ ਜੱਗ ਵਾਲੇ ਕਾਰਜਾਂ ਨੂੰ, ਸੁੱਖਾਂ ਵਾਲੇ ਦਰ ਸੁਖਮਣੀ ਹੈ ਖੁਲਾਉਂਦੀ। ਜਪੀਏ ਆਨੰਦ ਸਾਹਿਬ ਰੂਹ ਨੂੰ ਆਨੰਦ ਆਵੇ, ਜਪੀਏ ਆਨੰਦ ਸਾਹਿਬ ਰੂਹ ਨੂੰ ਆਨੰਦ ਆਵੇ, ਬੇੜਿਆਂ ਨੂੰ ਬੰਨੇ ਅਰਦਾਸ ਹੈ ਲਗਾਉਂਦੀ। ਲੈ ਹੁਕਮਨਾਮਾ ਹੁਕਮ ਗੁਰੂ ਦਾ ਨਿਭਾ ਲਈਏ, ਲੈ ਹੁਕਮਨਾਮਾ ਹੁਕਮ ਗੁਰੂ ਦਾ ਨਿਭਾ ਲਈਏ, ਭਲਾ ਸਰਬੱਤ ਦਾ ਏ ਮੰਗਣਾ ਸਿਖਾਉਂਦੀ, ਭਲਾ ਸਰਬੱਤ ਦਾ ਏ ਮੰਗਣਾ ਸਿਖਾਉਂਦੀ। ਪਹਿਲੇ ਗੁਰੂ ਰੱਖ ਦਿੱਤੀ ਨੀਂਹ ਜਿਹੜੇ ਮਹਿਲ ਦੀ ਸੀ, ਪਹਿਲੇ ਗੁਰੂ ਰੱਖ ਦਿੱਤੀ ਨੀਂਹ ਜਿਹੜੇ ਮਹਿਲ ਦੀ ਸੀ, ਉਸੇ ਉੱਤੇ ਕੀਤੀ ਸੀ ਉਸਾਰੀ ਗੁਰੂ ਪੰਜਵੇਂ। ਪਹਿਲੇ ਗੁਰੂ ਰੱਖ ਦਿੱਤੀ ਨੀਂਹ ਜਿਹੜੇ ਮਹਿਲ ਦੀ ਸੀ, ਉਸੇ ਉੱਤੇ ਕੀਤੀ ਸੀ ਉਸਾਰੀ ਗੁਰੂ ਪੰਜਵੇਂ। ਵਹਿਮਾਂ ਤੇ ਭਰਮਾਂ ਚੋਂ ਕੱਢਣੇ ਜਹਾਨ ਤਾਈਂ, ਵਹਿਮਾਂ ਤੇ ਭਰਮਾਂ ਚੋਂ ਕੱਢਣੇ ਜਹਾਨ ਤਾਈਂ, ਕੀਤੀ ਗੁਰੂ ਗ੍ਰੰਥ ਦੀ ਤਿਆਰੀ ਗੁਰੂ ਪੰਜਵੇਂ। ਕੀਤਾ ਪ੍ਰਕਾਸ਼ ਬਾਬਾ ਬੁੱਢਾ ਜੀ ਨੂੰ ਮਾਣ ਦੇ ਕੇ, ਆਪ ਜਾਣਦੇ ਹੋ, ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ। ਕੀਤਾ ਪ੍ਰਕਾਸ਼ ਬਾਬਾ ਬੁੱਢਾ ਜੀ ਨੂੰ ਮਾਣ ਦੇ ਕੇ, ਖੋਲੇ ਚਾਰੇ ਦਰ ਉਪਕਾਰੀ ਗੁਰੂ ਪੰਜਵੇਂ। ਭੇਦ ਊਚ ਨੀਚ ਵਾਲਾ ਸਾਰਾ ਹੀ ਮਿਟਾ ਦਿੱਤਾ, ਭੇਦ ਊਚ ਨੀਚ ਵਾਲਾ ਸਾਰਾ ਹੀ ਮਿਟਾ ਦਿੱਤਾ। ਰੀਤ ਐਸੀ ਤੋਰੀ ਹੈ ਨਿਆਰੀ ਗੁਰੂ ਪੰਜਵੇਂ, ਰੀਤ ਐਸੀ ਤੋਰੀ ਹੈ ਨਿਆਰੀ ਗੁਰੂ ਪੰਜਵੇਂ। ਸੁਣ ਸੁਣ ਸ਼ੋਭਾ ਜਗ ਕਰਨੇ ਦੀਦਾਰ ਆਇਆ, ਸੁਣ ਸੁਣ ਸ਼ੋਭਾ ਜਗ ਕਰਨੇ ਦੀਦਾਰ ਆਇਆ, ਯੁੱਗ ਪਲਟਾਉਣ ਵਾਲਾ ਕਿਹੜਾ ਗੁਰੂ ਆ ਗਿਆ? ਸੁਣ ਸੁਣ ਸ਼ੋਭਾ ਜਗ ਕਰਨੇ ਦੀਦਾਰ ਆਇਆ, ਯੁੱਗ ਪਲਟਾਉਣ ਵਾਲਾ ਕਿਹੜਾ ਗੁਰੂ ਆ ਗਿਆ? ਨਿਮਾਣਿਆਂ ਨਿਤਾਣਿਆਂ ਨੂੰ, ਯੁੱਗਾਂ ਦੇ ਲਿਤਾੜਿਆਂ ਨੂੰ ਗਲ ਨਾਲ ਲਾ ਜਿਹੜਾ ਠੰਡ ਵਰਤਾ ਗਿਆ। ਸ਼ੂਦਰਾਂ ਲਈ ਬੂਹੇ ਜਿਹਨੇ ਮੰਦਰਾਂ ਦੇ ਖੋਲ ਦਿੱਤੇ, ਸ਼ੂਦਰਾਂ ਲਈ ਬੂਹੇ ਜਿਹਨੇ ਮੰਦਰਾਂ ਦੇ ਖੋਲ ਦਿੱਤੇ, ਜਾਤਾਂ ਨੂੰ ਮਿਟਾ ਸੁੱਤੀ ਕੌਮ ਨੂੰ ਜਗਾ ਗਿਆ। ਰਾਜਿਆਂ ਫਕੀਰਾਂ ਤਾਈਂ ਸੰਗਤਾਂ ਤੇ ਪੰਗਤਾਂ 'ਚ, ਰਾਜਿਆਂ ਫਕੀਰਾਂ ਤਾਈਂ ਸੰਗਤਾਂ ਤੇ ਪੰਗਤਾਂ 'ਚ ਇੱਕੋ ਥਾਂ ਬਿਠਾ ਦੂਰੀ ਦਿਲਾਂ ਦੀ ਮਿਟਾ ਗਿਆ, ਇੱਕੋ ਥਾਂ ਬਿਠਾ ਦੂਰੀ ਦਿਲਾਂ ਦੀ ਮਿਟਾ ਗਿਆ। ਆਪਾਂ ਜੀ ਗੁਰੂ ਸਾਧ ਸੰਗਤ ਜੀ, ਆਪਾਂ ਬਾਣੀ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੀ। ਦੇਵੇ ਉਪਦੇਸ਼ ਸਾਨੂੰ ਬਾਣੀ ਸਾਰੇ ਗੁਰੂਆਂ ਦੀ, ਦੇਵੇ ਉਪਦੇਸ਼ ਸਾਨੂੰ ਬਾਣੀ ਸਾਰੇ ਗੁਰੂਆਂ ਦੀ, ਭਗਤ ਪਿਆਰੇ ਵੀ ਨੇ ਨਾਲ ਹੀ ਬਿਠਾਏ ਹੋਏ। ਦੇਵੇ ਉਪਦੇਸ਼ ਸਾਨੂੰ ਬਾਣੀ ਸਾਰੇ ਗੁਰੂਆਂ ਦੀ, ਭਗਤ ਪਿਆਰੇ ਵੀ ਨੇ ਨਾਲ ਹੀ ਬਿਠਾਏ ਹੋਏ। ਫਰੀਦ ਰਵਿਦਾਸ ਧੰਨਾ ਭੱਟ ਗੁਰ ਸਿੱਖ ਪਿਆਰੇ, ਫਰੀਦ ਰਵਿਦਾਸ ਧੰਨਾ ਭੱਟ ਗੁਰ ਸਿੱਖ ਪਿਆਰੇ, 36 ਬਾਣੀਕਾਰ ਬਾਣੀ ਵਿੱਚ ਲਿਵ ਲਾਏ ਹੋਏ, 31 ਰਾਗਾਂ ਵਿੱਚ ਬਾਣੀ ਧੁਰ ਕੀ ਸੁਣਾਏ ਸਾਨੂੰ। ਆਪ ਜਾਣਦੇ ਹੋ ਕਿ ਪਹਿਲਾਂ ਜਦੋਂ ਪੰਜਵੇਂ ਪਾਤਸ਼ਾਹ ਨੇ ਸੰਪਾਦਨਾ ਕੀਤੀ ਆ, ਉਸ ਵੇਲੇ ਬਾਣੀ 30 ਰਾਗਾਂ 'ਚ ਸੀ। ਜਦੋਂ ਦਸਵੇਂ ਪਾਤਸ਼ਾਹ ਨੇ ਦੁਬਾਰਾ ਦਮਦਮਾ ਸਾਹਿਬ ਵਿਖੇ ਆਦਿ ਗ੍ਰੰਥ ਦੀ ਰਚਨਾ ਕੀਤੀ, ਭਾਈ ਮਨੀ ਸਿੰਘ ਜੀ ਲਿਖਾਰੀ ਸੀ ਉਸ ਵੇਲੇ, ਪਹਿਲਾਂ ਭਾਈ ਗੁਰਦਾਸ ਜੀ ਸੀਗੇ, ਤੇ ਉਸ ਵੇਲੇ ਉਹਨਾਂ ਨੇ ਨੌਵੇਂ ਪਾਤਸ਼ਾਹ ਦੀ ਬਾਣੀ ਵਿੱਚ ਦਰਜ ਕਰ ਦਿੱਤੀ। ਨੌਵੇਂ ਪਾਤਸ਼ਾਹ ਦੀ ਬਾਣੀ ਜੈ ਜੈਵੰਤੀ ਰਾਗ ਵਿੱਚ ਵੀ ਹੈ ਸੰਗਤ ਜੀ, ਜਿਸ ਰਾਗ ਵਿੱਚ ਪਹਿਲਾਂ ਕਿਸੇ ਭਗਤ ਜਾਂ ਗੁਰੂ ਸਾਹਿਬ ਦੀ ਨੇ ਬਾਣੀ ਨਹੀਂ ਉਚਾਰੀ। 31 ਰਾਗਾਂ ਵਿੱਚ ਬਾਣੀ ਧੁਰ ਕੀ ਸੁਣਾਏ ਸਾਨੂੰ, 1430 ਪੰਨੇ ਬਾਣੀ, 1430 ਪੰਨੇ ਨਾਮ ਵਿੱਚ ਨੇ ਰੰਗਾਏ ਹੋਏ। ਹਿੰਦੂ ਸਿੱਖ ਮੁਸਲਮਾਨਾਂ ਸਾਂਝਾ ਹੈ ਗ੍ਰੰਥ ਇਹੋ, ਹਿੰਦੂ ਸਿੱਖ ਮੁਸਲਮਾਨਾਂ ਸਾਂਝਾ ਹੈ ਗ੍ਰੰਥ ਇਹੋ, ਪੀਰ ਤੇ ਫਕੀਰ ਸਭ ਇਸੇ ਚ ਸਮਾਏ ਹੋਏ, ਪੀਰ ਤੇ ਫਕੀਰ ਸਭ ਇਸੇ ਚ ਸਮਾਏ ਹੋਏ। ਲਾਸਟ ਬੰਦ ਹੈ ਜੀ। ਟੇਕ ਮੱਥਾ ਇਸੇ ਤਾਈਂ ਗੁਰੂ ਦਸ਼ਮੇਸ਼ ਜੀ ਨੇ, ਟੇਕ ਮੱਥਾ ਇਸੇ ਤਾਈਂ ਗੁਰੂ ਦਸ਼ਮੇਸ਼ ਜੀ ਨੇ, ਰੁਤਬਾ ਵਧਾਇਆ ਹੈ ਮਹਾਨ ਗੁਰੂ ਗ੍ਰੰਥ ਦਾ।
ਟੇਕ ਮੱਥਾ ਇਸੇ ਤਾਈਂ ਗੁਰੂ ਦਸ਼ਮੇਸ਼ ਜੀ ਨੇ ਰੁਤਬਾ ਵਧਾਇਆ ਹੈ ਮਹਾਨ ਗੁਰੂ ਗ੍ਰੰਥ ਦਾ। ਦੇਹਧਾਰੀ ਗੁਰੂਆਂ ਦੀ ਰੀਤ ਹੁਣ ਹੋਈ ਪੂਰੀ। ਅਸੀਂ ਭਾਵੇਂ ਅਜੇ ਵੀ ਦੇਹਧਾਰੀ ਗੁਰੂਆਂ ਨੂੰ ਮੰਨੀ ਜਾਂਦੇ ਹਾਂ ਜੀ, ਪਰ ਦਸ਼ਮੇਸ਼ ਪਿਤਾ ਨੇ ਸਾਨੂੰ ਇਸ ਗੁਰੂ ਦੇ ਲੜ ਲਾਇਆ। ਦੇਹਧਾਰੀ ਗੁਰੂਆਂ ਦੀ ਰੀਤ ਹੁਣ ਹੋਈ ਪੂਰੀ, ਮੰਨਣਾ ਹੈ ਸਿੰਘੋ ਫਰਮਾਨ ਗੁਰੂ ਗ੍ਰੰਥ ਦਾ। ਹਸੰਦਿਆਂ ਖਿਲੰਦਿਆਂ ਖਾਵੰਦਿਆਂ ਪਹਿਨੰਦਿਆਂ ਹੀ, ਹਸੰਦਿਆਂ ਖਿਲੰਦਿਆਂ ਖਾਵੰਦਿਆਂ ਪਹਿਨੰਦਿਆਂ ਹੀ, ਹੋਏ ਕਲਿਆਣ ਵਰਦਾਨ ਗੁਰੂ ਗ੍ਰੰਥ ਦਾ। ਸਾਗਰ ਚੋਂ ਦੀਸ਼ ਜਿਉਂ ਸੁੱਚੇ ਮੋਤੀ ਲੱਭ ਜਾਂਦੇ, ਸਾਗਰ ਚੋਂ ਦੀਸ਼ ਜਿਉਂ ਸੁੱਚੇ ਮੋਤੀ ਲੱਭ ਜਾਂਦੇ, ਸ਼ਬਦ ਵਿੱਚੋਂ ਲੱਭ ਲੈਣਾ ਗਿਆਨ ਗੁਰੂ ਗ੍ਰੰਥ ਦਾ, ਸ਼ਬਦ ਵਿੱਚੋਂ ਲੱਭ ਲੈਣਾ ਗਿਆਨ ਗੁਰੂ ਗ੍ਰੰਥ ਦਾ। ਧੰਨਵਾਦ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।